ਸਾਡੇ ਸਾਰਾ ਪੰਜਾਬ ਇੱਥੇ ਬੈਠਾ, ਸਾਡੇ ਕਿਸਾਨ ਇੱਥੇ ਬੈਠੇ ਆ, ਤੇ ਉਹ ਭਗਵੰਤ ਮਾਨ ਕਹਿ ਰਿਹਾ ਵੀ ਤੁਸੀਂ ਸਾਡਾ ਨੁਕਸਾਨ ਹੋ ਗਿਆ ਬੰਦ ਕਰਕੇ 100 ਕਰੋੜ ਦਾ ਨੁਕਸਾਨ ਹੋ ਗਿਆ, ਤੇ ਸਾਡਾ ਪੀੜ੍ਹੀਆਂ ਦਾ ਜਿਹੜਾ ਨੁਕਸਾਨ ਹੈ ਉਹ ਕੌਣ ਭਰੂਗਾ ਭਗਵੰਤ ਆ?
100 ਕਰੋੜ ਦਾ,
ਵੀ ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ। ਤੇ ਲੋਕਾਂ ਨੂੰ ਭਾਈ ਸਾਹਿਬ ਬੇਨਤੀ ਵੀ ਕਰ ਰਿਹਾ ਸੀ ਵੀ ਫੇਰ ਕੁੱਤਿਆਂ ਨੂੰ ਫੇਰ ਨਾ ਦੁਬਾਰੇ ਕੁੱਤਿਆਂ ਨੂੰ ਤੁਸੀਂ ਸਾਡੇ ਘਰਾਂ 'ਚ ਵਾੜ ਦਿਓ। ਦੇਖੋ, ਇਹਨਾਂ ਨੇ ਸਾਨੂੰ ਝੰਡੇ ਫੜਾ ਕੇ ਇੱਥੇ ਬਿਠਾਤਾ, ਇਹਨਾਂ ਨੂੰ ਤਾਂ ਸੌਖਾ ਹੋ ਗਿਆ ਇਮਤਿਆਜ਼, ਇਹਨਾਂ ਨੂੰ ਸੌਖਾ ਹੋ ਗਿਆ ਵੀ ਇਹ ਕੌਮ ਜਿਹੜੀ ਸ਼ਮਸ਼ੀਰਾਂ ਖੜਕਾਉਂਦੀ ਹੁੰਦੀ ਸੀ ਹੁਣ ਝੰਡਿਆਂ ਹੇਠ ਆ ਗਈ। ਕਈ ਤਾਂ ਝਾੜੂ ਵਾਲੇ ਇਸੇ ਕਰਕੇ ਨਹੀਂ ਆਏ ਹੋਣੇ ਵੀ ਸਾਡੀ ਪਾਰਟੀ ਦਾ ਕਾਲ ਨਹੀਂਗਾ। ਤੇ ਇੱਥੇ ਪਾਰਟੀ ਦੀ ਗੱਲ ਨਹੀਂ, ਇੱਥੇ ਆਪਦੇ ਕਿਸਾਨ, ਜਿੱਥੇ ਕਿਸਾਨ, ਜਿੱਥੇ ਮਜ਼ਦੂਰ ਦੀ ਗੱਲ ਆ ਗਈ, ਜਿੱਥੇ ਆਪਦੇ ਧਰਮ ਦੀ ਗੱਲ ਆ ਗਈ, ਉੱਥੇ ਜੇ ਬਿਨ ਹਾਕ ਮਾਰੇ ਨਾ ਪਹੁੰਚੋ ਨਾ, ਫਿਰ ਤੁਹਾਡੇ ਸਿਰ ਵੱਢੇ ਜਾਣਗੇ ਆਉਣ ਵਾਲੇ ਸਮੇਂ 'ਚ। ਅਸੀਂ ਤਾਂ ਕਿਸੇ ਨੂੰ ਵੱਟ ਤੇ ਨਹੀਂ ਚੜ੍ਹਨ ਦਿੰਦੇ, ਇਹ ਸਾਡੇ ਖੇਤ ਖਾ ਰਹੀ ਆ ਦਿੱਲੀ, ਫਿਰ ਦਿੱਲੀ ਨੂੰ ਖਾਵਾਂਗੇ ਇੱਕ ਦਿਨ, ਦਿੱਲੀ ਤੋਂ ਅੱਗੇ ਅੱਗੇ ਤੱਕ ਮਾਰਾਂਗੇ ਫਿਰ ਆਪਦੇ ਬਾਰਡਰ। ਪੰਜਾਬ ਤਾਂ ਇਸ ਗੱਲ ਤੇ ਪਹਿਰਾ ਦਿੰਦਾ, ਉਹ ਛੋਟੇ ਨੇ ਹਾਕ ਮਾਰਤੀ ਚਲੋ ਓਏ, ਉਹ ਵੱਡੇ ਨੇ ਹਾਕ ਮਾਰਤੀ ਚਲੋ ਓਏ। ਅੱਜ ਸਾਡੇ ਵੱਡੇ ਬਾਪੂ ਨੇ ਹਾਕ ਮਾਰੀ ਆ। ਇਹ ਸਮਾਂ ਦੇਖਣ ਦਾ ਹੈ ਨਹੀਂਗਾ ਵੀ ਉਹਨਾਂ ਨੇ ਫੈਸਲਾ ਗਲਤ ਲਿਆ ਜਾਂ ਸਹੀ ਲਿਆ। ਅੱਜ ਤਾਂ ਮੋਢੇ ਨਾਲ ਮੋਢਾ ਲਾ ਕੇ ਤੁਰਨ ਦੀ ਗੱਲ ਆ।
ਖਨੌਰੀ ਬਾਰਡਰ ਤੇ ਮਹਾਪੰਚਾਇਤ ਦੀ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, 40 ਦਿਨ ਹੋ ਗਏ। ਗੱਲਬਾਤ ਕਰਦੇ ਹਾਂ, ਸੁਖਵਿੰਦਰ ਸਿੰਘ ਕਲਕੱਤਾ ਸਰਪੰਚ ਪਹੁੰਚੇ ਨੇ।
ਤਾਂ ਬਾਈ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਅੱਜ ਦੇ ਹਜੂਮ ਨੂੰ, ਅੱਜ ਦੇ ਇਕੱਠ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅੱਜ ਪੰਜਾਬ ਉੱਠ ਕੇ ਆਇਆ, ਸਮੁੱਚਾ ਪੰਜਾਬ ਇਸ ਤਰ੍ਹਾਂ ਠਾਠਾ ਮਾਰਦਾ ਇਕੱਠ ਲੱਖਾਂ ਲੋਕਾਂ ਦਾ ਆਇਆ ਆਪ ਮੁਹਾਰਾ ਹੋ ਕੇ। ਸੋ ਅੱਜ ਦੇਖਣ ਦੀ ਲੋੜ ਹੈ ਵੀ ਜੇ ਅੱਜ ਹਾਰ ਗਏ ਤਾਂ ਆਉਣ ਵਾਲੀਆਂ ਨਸਲਾਂ ਸਾਨੂੰ ਕੀ ਕਹਿਣਗੀਆਂ। ਸੋ ਇਹ ਜਿਹੜਾ ਬਾਰਡਰ ਹੈ, ਇਹ ਜੇ ਅਸੀਂ ਨਾ ਲੰਘੇ ਤਾਂ ਵੱਡਾ ਚੈਲੰਜ ਹੋ ਜਾਣਾ ਹਿੰਦੁਸਤਾਨ 'ਚ ਸਿੱਖ ਕੌਮ ਨੂੰ। ਸੋ ਇਹਨਾਂ ਨੂੰ ਪਾਰ ਪਾਉਣਾ ਹੀ ਪੈਣਾ। ਸੋ ਅੱਜ ਇਹ ਸਮਾਂ ਨਹੀਂ ਦੇਖਣ ਦਾ। ਪੰਜਾਬ ਤਾਂ ਇਸ ਗੱਲ ਤੇ ਪਹਿਰਾ ਦਿੰਦਾ, ਉਹ ਛੋਟੇ ਨੇ ਹਾਕ ਮਾਰਤੀ ਚਲੋ ਓਏ, ਉਹ ਵੱਡੇ ਨੇ ਹਾਕ ਮਾਰਤੀ ਚਲੋ ਓਏ। ਅੱਜ ਸਾਡੇ ਵੱਡੇ ਬਾਪੂ ਨੇ ਹਾਕ ਮਾਰੀ ਆ, ਤੇ ਇਹ ਸਮਾਂ ਦੇਖਣ ਦਾ ਹੈ ਨਹੀਂਗਾ ਵੀ ਉਹਨਾਂ ਨੇ ਫੈਸਲਾ ਗਲਤ ਲਿਆ ਜਾਂ ਸਹੀ ਲਿਆ। ਅੱਜ ਤਾਂ ਮੋਢੇ ਨਾਲ ਮੋਢਾ ਲਾ ਕੇ ਤੁਰਨ ਦੀ ਗੱਲ ਆ। ਆਪਦਾ ਜਿਹੜਾ ਮਾਨਮੱਤਾ ਇਤਿਹਾਸ ਆ, ਇਹ ਸਾਡੇ ਸਿਰਾਂ ਤੇ ਕਲੰਕ ਨਾ ਲਾ ਦੇ ਇਹ ਹੋਣ ਵਾਲੀ ਪੀੜ੍ਹੀ ਤੇ, ਵੀ ਇੱਥੇ ਡੱਕ ਤੇ ਸੀਗੇ ਕਿਸਾਨ ਸਿੱਖ, ਵੀ ਇੱਥੋਂ ਅੱਗੇ ਨਹੀਂ ਲੰਘ ਸਕੇ। ਸੋ ਇੱਥੋਂ ਲੰਘਣਾ ਵਾਸਤੇ ਅੱਜ ਸਮੁੱਚਾ ਮੈਂ ਕਾਲ ਕਰਦਾ ਵੀ ਅੱਜ ਲੱਖਾਂ ਲੋਕਾਂ ਦਾ ਇਕੱਠ ਹੋਇਆ, ਆਉਣ ਵਾਲੇ ਸਮੇਂ 'ਚ ਵੀ ਇਹ ਕਿਸਾਨ ਯੂਨੀਅਨ ਆਪਦੀ ਕਾਲ ਦੇਣ, ਲੱਖਾਂ ਲੋਕ ਇੱਥੇ ਇਕੱਠੇ ਹੋਣ ਤੇ ਲੰਘਾਂਗੇ। ਸਾਡਾ ਤਾਂ ਸ਼ਹੀਦੀਆਂ ਦਾ ਇਤਿਹਾਸ ਹੈ ਇਮਤਿਆਜ਼ ਜੀ।
ਤੇ ਪੰਜਾਬ ਸਰਕਾਰ ਦੀ ਸ਼ਮੂਲੀਅਤ ਨੂੰ ਕਿਵੇਂ ਦੇਖਦੇ ਹੋ ਕਿ 40 ਦਿਨਾਂ ਤੋਂ ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤ ਤੇ ਬੈਠੇ ਨੇ, ਪਹਿਲੇ 30-35 ਦਿਨਾਂ ਤੱਕ ਕੋਈ ਆ ਕੇ ਜਿਹੜਾ ਹੈਗਾ ਮਿਲਿਆ ਤੱਕ ਨਹੀਂ, ਜਦੋਂ ਸੁਪਰੀਮ ਕੋਰਟ ਦੇ ਵੱਲੋਂ ਆਰਡਰ ਹੋਣ ਲੱਗੇ ਤਾਂ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਜਿਹੜੀ ਹੈਗੀ ਆ ਉਹ ਮੁਸਤੈਦੀ ਦਿਖਾਈ, ਉਸ ਤੋਂ ਬਾਅਦ ਆ ਕੇ ਮਿਲ ਵੀ ਰਹੇ ਨੇ, ਨਾਲ ਹੀ ਆਰਜੀ ਹਸਪੀਟਲ ਦੇ ਵਿੱਚ ਲਿਜਾਣ ਦੇ ਲਈ ਉਹ ਵੀ ਕਿਹਾ ਜਾ ਰਿਹਾ। ਕਿਵੇਂ ਦੇਖਦੇ ਹੋ ਭੂਮਿਕਾ ਪੰਜਾਬ ਸਰਕਾਰ ਦੀ?
ਪੰਜਾਬ ਸਰਕਾਰ ਦੀ ਭੂਮਿਕਾ ਬਾਰੇ ਮੈਂ ਦੇਖਾਂ ਨਾ, ਤਾਂ ਮੈਂ ਜਦੋਂ ਐਂਟਰ ਕੀਤਾ ਇਸ ਅੰਦੋਲਨ 'ਚ ਤਾਂ ਸਟੇਜ ਤੋਂ ਕੀਰਤਨ ਚੱਲ ਰਿਹਾ ਸੀ ਵੀ ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ, ਤੇ ਲੋਕਾਂ ਨੂੰ ਭਾਈ ਸਾਹਿਬ ਬੇਨਤੀ ਵੀ ਕਰ ਰਿਹਾ ਸੀ ਵੀ ਫੇਰ ਕੁੱਤਿਆਂ ਨੂੰ ਫੇਰ ਨਾ ਦੁਬਾਰੇ ਕੁੱਤਿਆਂ ਨੂੰ ਤੁਸੀਂ ਸਾਡੇ ਘਰਾਂ 'ਚ ਵਾੜਦੇ ਹੋ। ਸੋ ਇਹ ਬੇਨਤੀਆਂ ਹੋਈਆਂ। ਪੰਜਾਬ ਸਰਕਾਰ ਨਲਾਇਕ ਸਰਕਾਰ ਹੈ। ਸਾਡੇ ਸਾਰਾ ਪੰਜਾਬ ਇੱਥੇ ਬੈਠਾ, ਸਾਡੇ ਕਿਸਾਨ ਇੱਥੇ ਬੈਠੇ ਆ, ਤੇ ਉਹ ਭਗਵੰਤ ਮਾਨ ਕਹਿ ਰਿਹਾ ਵੀ ਤੁਸੀਂ ਆ ਸਾਡਾ ਨੁਕਸਾਨ ਹੋ ਗਿਆ ਬੰਦ ਕਰਕੇ, 100 ਕਰੋੜ ਦਾ ਨੁਕਸਾਨ ਹੋ ਗਿਆ, ਤੇ ਸਾਡਾ ਪੀੜ੍ਹੀਆਂ ਦਾ ਜਿਹੜਾ ਨੁਕਸਾਨ ਹੈ ਉਹ ਕੌਣ ਭਰੂਗਾ ਭਗਵੰਤ ਆ?
100 ਕਰੋੜ ਦਾ,
ਤੇ ਉਸ ਚੀਜ਼ ਦਾ ਤੈਨੂੰ ਨੁਕਸਾਨ ਨਹੀਂ ਦਿਖਦਾ? ਸਮੁੱਚੇ ਪੰਜਾਬ ਸ਼ਰਾਬ ਦੇ ਤੂੰ ਲਗਜ਼ਰੀ ਠੇਕੇ ਖੋਲ੍ਹਤੇ, ਬੰਦ ਵਾਲੇ ਦਿਨ ਤੇਰੇ ਠੇਕੇ ਖੁੱਲ੍ਹੇ ਸੀ। ਸ਼ਰਮ ਆਉਣੀ ਚਾਹੀਦੀ ਆਮ ਆਦਮੀ ਦੀ ਸਰਕਾਰ ਨੂੰ ਵੀ ਇਹ ਪੰਜਾਬ ਆ, ਇਹ ਸਿੱਖ ਇੱਥੇ ਵਸਦੇ, ਇੱਥੇ ਖਾਲਸੇ ਦਾ ਜਨਮ ਹੋਇਆ, ਤੇ ਇੱਥੇ ਜੇ ਪੰਜਾਬੀਆਂ ਨਾਲ ਨਾ ਖੜੇ ਤਾਂ ਉਹਨਾਂ ਦੀਆਂ ਜੜ੍ਹਾਂ ਪੱਟਾਂਗੇ। ਸੋ ਦੇਖੋ, ਸਾਡੇ ਤਾਂ ਵੰਡ ਵਡੇਰਿਆਂ ਨੇ ਕਿਹਾ, ਸ਼ਸਤਰ ਕੇ ਅਧੀਨ ਹੈ ਰਾਜ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ, ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਸੋ ਸਮਾਂ ਆ ਗਿਆ। ਦੇਖੋ, ਇਹਨਾਂ ਨੇ ਸਾਨੂੰ ਝੰਡੇ ਫੜਾ ਕੇ ਇੱਥੇ ਬਿਠਾਤਾ, ਇਹਨਾਂ ਨੂੰ ਤਾਂ ਸੌਖਾ ਹੋ ਗਿਆ ਇਮਤਿਆਜ਼, ਇਹਨਾਂ ਨੂੰ ਸੌਖਾ ਹੋ ਗਿਆ ਵੀ ਇਹ ਕੌਮ ਜਿਹੜੀ ਸ਼ਮਸ਼ੀਰਾਂ ਖੜਕਾਉਂਦੀ ਹੁੰਦੀ ਸੀ ਹੁਣ ਝੰਡਿਆਂ ਹੇਠ ਆ ਗਈ ਵੀ ਬੈਠੇ ਰਹਿਣ, ਇਹਨਾਂ ਨੂੰ ਕੀ। ਤੇ ਇਹ ਤਾਂ ਜੇ ਰਾਜ ਭਾਗ ਕਾਇਮ ਕਰਨੇ ਆ ਤਾਂ ਜਿਹਦਾ ਡੰਡਾ ਕਾਇਮ ਹੈ, ਜਿਹੜੀ ਕੌਮ ਦਾ ਸ਼ਸਤਰ ਕਾਇਮ ਹੈ, ਉਸ ਦੇ ਰਾਜ ਭਾਗ ਹੋਏ ਨੇ। ਦੁਨੀਆ 'ਚ ਤੁਸੀਂ ਦੇਖ ਲਓ ਕਿਹਦੀ ਸਰਦਾਰੀ ਹੈ, ਅਮਰੀਕਾ ਦੀ ਸਰਦਾਰੀ ਹੈ। ਪੰਜ ਜਿਹੜੀਆਂ ਪਾਵਰ ਨੇ, ਵੀਟੋ ਪਾਵਰ ਜਿਨ੍ਹਾਂ ਕੋਲੇ ਆ, ਫਰਾਂਸ ਆ, ਇੰਗਲੈਂਡ ਆ, ਰਸ਼ੀਆ, ਚਾਈਨਾ, ਉਹਨਾਂ ਦਾ ਡੰਡਾ ਕਾਇਮ ਆ, ਉਹਨਾਂ ਦੇ ਹਥਿਆਰ ਕਾਇਮ ਹੈ, ਤੇ ਸਾਨੂੰ ਤਾਂ ਹਥਿਆਰਾਂ ਤੋਂ ਵਾਂਝੇ ਕਰ ਦਿੱਤਾ ਗਿਆ ਹੈ ਸਰਕਾਰ ਨੇ। ਸੋ ਆਪਣਾ ਮੂਲ ਪਛਾਣਨ ਦੀ ਲੋੜ ਹੈ। ਸੋ ਇੱਥੇ ਅੱਜ ਮੈਂ ਆਇਆ ਤਾਂ ਮੈਂ ਨਾ ਮਾਨਮੱਤੀ ਸ਼ਖਸੀਅਤ ਦੇ ਅੱਜ ਦਰਸ਼ਨ ਕੀਤੇ ਇੱਥੇ, ਬਾਪੂ ਹਵਾਰਾ ਸਾਹਿਬ ਜਿਹੜੇ ਹਵਾਰਾ ਦੇ ਪਿਤਾ ਜੀ ਨੇ। ਸੋ ਉਹ ਵੀ ਅੱਜ ਬੇਨਤੀ ਕਰ ਰਿਹਾ ਸੀ ਵੀ ਭਾਈ ਮੈਂ 7 ਤਰੀਕ ਨੂੰ ਹੈਗਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਵੀ ਉੱਥੇ ਇਕੱਠ ਕਰ ਰਹੇ ਹਾਂ, ਉੱਥੇ ਵੀ ਮੈਂ ਸਮੁੱਚੀ ਕੌਮ ਨੂੰ ਪਹੁੰਚਣ ਦੀ ਅਪੀਲ ਕਰਦਾ। ਸੋ ਜ਼ਰੂਰਤ ਆ ਉੱਥੇ ਜਾਣ ਦੀ। ਤੇ ਅੱਜ ਸਿੱਖ ਦੇਖੋ, ਪਹਿਲਾਂ ਮੈਂ ਸਿੱਖ ਹਾਂ, ਠੀਕ ਆ, ਕਿਸਾਨ ਆ, ਮੈਂ ਭੁੱਖਾ ਵੀ ਰਹਿ ਲਾਂਗਾ, ਠੀਕ ਆ, ਪਰ ਜਿਹੜਾ ਆਪਦਾ ਧਰਮ ਹੈ ਇਹ ਧਰਮ ਨਹੀਂ ਛੱਡ ਸਕਦਾ। ਸੋ ਸਮੁੱਚੀਆਂ ਕਿਸਾਨ ਜਥੇਬੰਦੀਆਂ ਨੂੰ ਸਮੁੱਚੇ ਪੰਜਾਬ ਨੇ ਸਟਰੋਂਗ ਕਰਤਾ। ਅਸੀਂ ਸਟਰੋਂਗ ਕੀਤਾ ਤੁਹਾਨੂੰ ਵੀ ਤੁਸੀਂ ਸਾਡੀਆਂ ਲੜਾਈਆਂ ਲੜ ਰਹੇ ਹੋ, ਪਰ ਮੇਰੇ ਮਨ 'ਚ ਨਾ ਸ਼ੰਕੇ ਨੇ, ਡਰ ਵੀ ਹੈ ਵੀ ਕੱਲ੍ਹ ਨੂੰ ਤੁਸੀਂ ਸਟਰੋਂਗ ਹੋ ਕੇ ਆਪਦੇ ਆਪਦੇ ਜਿਹੜੇ ਸੰਗਠਨ ਬਣਾ ਕੇ ਜਦੋਂ ਸਿੱਖ ਧਰਮ ਨੂੰ ਲੋੜ ਪਵੇ, ਜਦੋਂ ਹਵਾਰੇ ਵਰਗਿਆਂ ਨੂੰ ਲੋੜ ਪਵੇ, ਜਦੋਂ ਬੰਦੀ ਸਿੰਘਾਂ ਨੂੰ ਲੋੜ ਪਵੇ, ਤੇ ਤੁਹਾਡਾ ਜਿਹੜਾ ਆਗੂ ਆ ਉਹ ਕਿਤੇ ਕਾਲ ਨਾ ਦੇਵੇ। ਤੁਸੀਂ ਉਸ ਦੀ ਕਾਲ ਦੀ ਵੇਟ ਨਾ ਕਰਿਓ। ਅੱਜ ਅਸੀਂ ਇੱਥੇ ਕਿਸੇ ਦੇ ਕਾਲ ਦੀ ਵੇਟ ਤੇ ਨਹੀਂ ਆਏ, ਅਸੀਂ ਆਪਦੇ ਲੋਕਾਂ ਵਾਸਤੇ ਆਏ, ਅਸੀਂ ਕਿਸਾਨਾਂ ਵਾਸਤੇ ਆਏ, ਅਸੀਂ ਬਾਪੂ ਜਲਜੀਤ ਸਿੰਘ ਡੱਲੇਵਾਲ ਨੇ ਜੋ ਸਟੈਂਡ ਲਿਆ ਉਸ ਵਾਸਤੇ ਆਏ।
ਮਾਨ ਸਾਹਿਬ, ਅੱਜ ਕਿਸਾਨਾਂ ਦੇ ਬੰਦ ਨੂੰ ਇਹ ਕਹਿੰਦੇ ਨੇ ਕਿ 100 ਕਰੋੜ ਦਾ ਨੁਕਸਾਨ ਜਿਹੜਾ ਹੈਗਾ ਉਹ ਸੂਬੇ ਭਰ ਦਾ ਹੋਇਆ, ਪਰ ਜਦੋਂ ਸੱਤਾ ਦੇ ਵਿੱਚ ਨਹੀਂ ਸੀ ਉਦੋਂ ਇਹ ਕਿਹਾ ਕਰਦੇ ਸੀ ਕਿ ਕਿਸਾਨਾਂ ਦੀਆਂ ਕੀ ਕੀ ਪ੍ਰੋਬਲਮਸ ਨੇ, ਕਿਸਾਨਾਂ ਨੇ ਕੀ ਕੀ ਸਮੱਸਿਆਵਾਂ ਨੇ, ਮੈਨੂੰ ਪਤਾ ਕਿਉਂਕਿ ਮੈਂ ਖੁਦ ਕਿਸਾਨ ਦਾ ਪੁੱਤ ਹਾਂ। ਸੱਤਾ ਦੇ ਵਿੱਚ ਆਉਣ ਤੋਂ ਬਾਅਦ ਇਹ ਰੰਗ ਬਦਲੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਕਲਯੁਗ ਹੈ, ਕਲਯੁੱਗ 'ਚ ਇਹ ਨਾ ਸਮਝੋ ਵੀ ਕੁਦਰਤ ਦੀ ਮਾਰ ਲੋਕਾਂ ਤੇ ਨਹੀਂ ਪੈਂਦੀ। ਕੁਦਰਤ ਵੀ ਤੁਹਾਨੂੰ ਨਾ ਗੋਡਿਆਂ ਭਾਰ ਕਰਦੀ ਆ। ਕੁਦਰਤ ਵੀ ਤੁਹਾਡੇ ਜਦੋਂ ਪਾਪ ਵੱਧ ਜਾਂਦਾ ਨਾ, ਇਹ ਪਾਪ ਵਧਿਆ ਵਾ ਕਲਯੁੱਗ 'ਚ, ਤਾਂ ਇਸ ਤਰ੍ਹਾਂ ਦਾ ਰਾਜ ਭਾਗ ਆ ਕੇ ਸਾਡੇ ਸਿਰਾਂ ਤੇ ਬੈਠ ਗਿਆ ਆਮ ਆਦਮੀ ਵਰਗਿਆਂ ਦਾ। ਸਾਡੇ ਇਹ ਆਈਡਲ ਨੇ, ਸਾਡੇ ਆਈਡਲ ਨੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ, ਸਾਹਿਬਜ਼ਾਦਾ, ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਲੱਖਾਂ ਸਿੰਘਾਂ ਨੇ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ। ਤੇ ਅੱਜ ਇਹ ਨਲਾਇਕ ਰਾਜ ਪ੍ਰਬੰਧ ਇਸ ਤਰ੍ਹਾਂ ਦਾ, ਮੈਂ ਦੱਸਿਆ ਨਾ ਵੀ ਸੰਗਠਨ ਦੇ ਹੇਠ ਆ ਗਏ। ਕਈ ਤਾਂ ਝਾੜੂ ਵਾਲੇ ਇਸੇ ਕਰਕੇ ਨਹੀਂ ਆਏ ਹੋਣੇ ਵੀ ਸਾਡੀ ਪਾਰਟੀ ਦਾ ਕਾਲ ਨਹੀਂਗਾ। ਤੇ ਇੱਥੇ ਪਾਰਟੀ ਦੀ ਗੱਲ ਨਹੀਂ, ਇੱਥੇ ਆਪਦੇ ਕਿਸਾਨ, ਜਿੱਥੇ ਕਿਸਾਨ, ਜਿੱਥੇ ਮਜ਼ਦੂਰ ਦੀ ਗੱਲ ਆ ਗਈ, ਜਿੱਥੇ ਆਪਦੇ ਧਰਮ ਦੀ ਗੱਲ ਆ ਗਈ, ਉੱਥੇ ਜੇ ਬਿਨ ਹਾਕ ਮਾਰੇ ਨਾ ਪਹੁੰਚੋ ਨਾ, ਫਿਰ ਤੁਹਾਡੇ ਸਿਰ ਵੱਢੇ ਜਾਣਗੇ ਆਉਣ ਵਾਲੇ ਸਮੇਂ 'ਚ। ਮੈਂ ਇਹ ਕਹਿਣਾ।
ਪ੍ਰਧਾਨ ਮੰਤਰੀ ਕਿਵੇਂ ਦੇਖਦੇ ਹੋ? ਦਲਜੀਤ ਦੋਸਾਂਝ ਨਾਲ ਬੈਠ ਕੇ ਢੋਲਕੀ ਵਜਾ ਰਹੇ ਨੇ, ਉਹ ਡੱਲੇਵਾਲ ਸਾਹਿਬ ਨੂੰ ਕਿਉਂ ਨਹੀਂ ਮਿਲ ਸਕਦੇ?
ਤਾਂ ਪ੍ਰਧਾਨ ਮੰਤਰੀ ਬੈਠੇ ਨੇ, ਠੀਕ ਆ, ਦਲਜੀਤ ਦੋਸਾਂਝ ਗਏ ਨੇ, ਬੜੇ ਹੰਬਲ ਹੋ ਕੇ, ਨੀਵੇਂ ਜਿਹੇ ਹੋ ਕੇ ਗਏ ਨੇ। ਤੇ ਉੱਥੇ ਜੇ ਇੱਕ ਗੱਲ ਕਰ ਦਿੰਦੇ ਵੀ ਕਰਦੇ ਨਾ, ਜਾਬਤੇ 'ਚ ਰਹਿ ਕੇ ਗੱਲ ਕਰਦੇ ਵੀ ਪ੍ਰਧਾਨ ਸਾਹਿਬ ਵੀ ਮੋਦੀ ਸਾਹਿਬ, ਸਾਡੇ ਕਿਸਾਨ ਬੈਠੇ ਨੇ, ਅੰਨਦਾਤਾ ਬੈਠਾ, ਉਹਨਾਂ ਦਾ ਵੀ ਤੁਸੀਂ ਹੱਲ ਕਰੋ ਕੋਈ, ਫਿਰ ਕੀ ਹੋਣਾ ਸੀ? ਫਿਰ ਕਿਹੜਾ ਬਿੱਲੀ ਛਿੱਕ ਜਾਂਦੀ। ਦਲਜੀਤ ਸਿੰਘ, ਤੈਨੂੰ ਸਮੁੱਚੇ ਸਿੱਖ ਪੰਥ ਨੇ ਇਸ ਸਿਖਰਾਂ ਤੱਕ ਪਹੁੰਚਾਇਆ। ਪਰ ਉਹਨਾਂ ਨੇ ਇੱਕ ਗੱਲ ਕਹੀ ਹੈ ਨਾਨਕ ਦਾ ਜਿਹੜਾ ਲੈ ਕੇ, ਉਹ ਕੀ ਕਹੀ ਸੀ? ਕਹੀ ਸੀ ਕੋਈ ਵਾਕ ਕਿਹਾ ਸੀਗਾ ਬਾਬੇ ਨਾਨਕ ਦਾ ਵਾਕ, ਉਹਦੇ ਵਿੱਚ ਹਾਂ, ਉਹਦੇ ਵਿੱਚ ਚਿਤਾਇਆ ਮੋਦੀ ਨੂੰ ਵੈਸੇ ਇਨਡਾਇਰੈਕਟ।
ਬਾਹਰ ਜੀ ਗਈ ਸੀ ਦਲਜੀਤ ਦੋਸਾਂਝ ਨੇ ਗਾਈ ਸੀ।
ਪਰ ਮੈਂ ਕਹਿਣਾ ਵੀ ਆਹ ਤੁਹਾਡੀਆਂ ਗਾਇਕੀਆਂ, ਤੁਹਾਡਾ ਜਿਹੜਾ ਫੇਮ ਆ, ਤੁਸੀਂ ਜਿਹੜੀਆਂ ਪ੍ਰਸਿੱਧੀਆਂ ਤੁਹਾਨੂੰ ਹੋਈਆਂ, ਲੋਕਾਂ ਦੇ ਸਿਰਾਂ ਤੇ ਹੋਈਆਂ। ਆ ਭਾਈ ਦੀਪ ਸਿੱਧੂ ਆ ਗਿਆ ਸੀ ਨਾ ਲੋਕਾਂ 'ਚ ਸਾਰੀਆਂ ਪ੍ਰਸਿੱਧੀਆਂ ਛੱਡ ਕੇ, ਤੇ ਕੌਮ ਨੇ ਮਹਾਨ ਸ਼ਹੀਦ ਦਾ ਉਹਨੂੰ ਖਿਤਾਬ ਦਿੱਤਾ। ਸੋ ਡੱਲੇਵਾਲ ਸਾਹਿਬ ਜਿਹੜੀ ਸਿੱਖ ਕੌਮ ਦੀ ਪਰੰਪਰਾ ਉਸ ਨੂੰ ਕਾਇਮ ਰੱਖ ਰਹੇ ਨੇ। ਤੇ ਜੇ ਕਿਤੇ ਕੋਈ ਨੀਵੀਂ ਉੱਚੀ ਗੱਲ ਹੁੰਦੀ ਹੈ ਤਾਂ ਇਹ ਸਾਹਮਣਾ ਨਹੀਂ ਫਿਰ ਪੰਜਾਬ, ਇਹ ਭਾਰਤੀ ਜਿਹੜਾ ਸੰਵਿਧਾਨ ਆ, ਇਹ ਤੋਂ ਸਾਂਭਣਾ ਨਹੀਂ।
ਲੱਗਦਾ ਜੇਕਰ ਇੱਕ ਹਜੂਮ ਤੇ ਜਿਸ ਤਰ੍ਹਾਂ ਅੱਜ ਹਜੂਮ ਆਇਆ, ਜੇਕਰ ਇੱਕ ਕਾਲ ਇਹ ਵੀ ਆਉਂਦੀ ਆ ਕਿ ਆਪਾਂ ਦਿੱਲੀ ਨੂੰ ਜਾਣਾ, ਤਾਂ ਇੰਨਾ ਹਜੂਮ ਪਹੁੰਚ ਜੂ ਦਿੱਲੀ?
ਜਾਵਾਂਗੇ ਯਾਰ ਦਿੱਲੀ। ਜਦੋਂ ਇਹ ਸਾਡੇ, ਅਸੀਂ ਤਾਂ ਕਿਸੇ ਨੂੰ ਵੱਟ ਤੇ ਨਹੀਂ ਚੜ੍ਹਨ ਦਿੰਦੇ, ਇਹ ਸਾਡੇ ਖੇਤ ਖਾ ਰਹੀ ਆ ਦਿੱਲੀ, ਫਿਰ ਦਿੱਲੀ ਨੂੰ ਖਾਵਾਂਗੇ ਇੱਕ ਦਿਨ। ਦਿੱਲੀ ਤੋਂ ਅੱਗੇ ਅੱਗੇ ਤੱਕ ਮਾਰਾਂਗੇ ਫਿਰ ਆਪਦੇ ਬਾਰਡਰ। ਦਿੱਲੀ ਨੂੰ ਸੋਚ ਲੈ, ਕਿਸਾਨ ਨੂੰ ਜਾਣ ਕਿਉਂ ਨਹੀਂ ਦਿੰਦੇ ਦਿੱਲੀ? ਮੈਂ ਬਾਰ-ਬਾਰ ਇਹ ਗੱਲ ਕਹਿਣਾ, ਇਹ ਸਾਡਾ ਹਿੰਦੁਸਤਾਨ ਸਾਡਾ ਨਹੀਂ? ਉਹ ਸ਼ਾਇਰ ਨੇ ਕਿਸੇ ਨੇ ਕਿਹਾ ਥਾ, किसी का बाप का हिंदुस्तान नहीं, सभी का खून शामिल है इस धरती के लिए। ਅਸੀਂ ਤਾਂ 80% ਸ਼ਹੀਦੀਆਂ ਦਿੱਤੀਆਂ। ਹਿੰਦੂ ਕੌਮ ਨੂੰ ਮੈਂ ਦੱਸਦਾ, ਹਿੰਦੂ ਭਾਈਆਂ ਨੂੰ ਮੈਂ ਦੱਸਦਾ ਵੀ ਸਾਡੇ ਗੁਰੂਆਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਵੰਡ ਵਡੇਰਿਆਂ ਨੇ ਤੁਹਾਡੇ ਵਾਸਤੇ ਜਦੋਂ ਔਰੰਗਜ਼ੇਬ ਸਵਾ ਮਣ ਜਨੇਊ ਲਾਹ ਕੇ ਪ੍ਰਸ਼ਾਦਾ ਪਾਣੀ ਛਕਦਾ ਸੀ, ਉਦੋਂ ਸਿੱਖ ਕੌਮ ਨੇ ਸ਼ਹੀਦੀਆਂ ਦਿੱਤੀਆਂ, ਹਜ਼ਾਰਾਂ ਸ਼ਹੀਦੀਆਂ ਕਸ਼ਮੀਰੀ ਪੰਡਤਾਂ ਵਾਸਤੇ ਦਿੱਤੀਆਂ। ਜੇ ਅੱਜ ਵੀ ਪੰਜਾਬ ਦੇ ਹਿੰਦੂ ਨੂੰ ਲੋੜ ਪੈ ਜੇ ਨਾ, ਤਾਂ ਸਿੱਖ ਪਿੱਛੇ ਨਹੀਂ ਹਟੂਗਾ ਆਪਦਾ ਸਿਰ ਦੇਣ ਤੋਂ। ਪਰ ਕੀ ਜਿਹੜੇ ਕੌਮ ਤੁਹਾਡੇ ਨਾਲ ਸਮੇਂ-ਸਮੇਂ ਤੇ ਖੜਦੀ ਰਹੀ ਆ, ਅੱਜ ਸਮੁੱਚੇ ਹਿੰਦੁਸਤਾਨ ਨੂੰ ਉੱਠ ਕੇ ਇੱਥੇ ਆਉਣਾ ਨਹੀਂ ਚਾਹੀਦਾ?
ਅਸੀਂ ਕੋਈ ਤੁਹਾਡੋਂ ਮੁੱਲ ਨਹੀਂ ਮੰਗ ਰਹੇ ਆਪਦੀਆਂ ਸ਼ਹੀਦੀਆਂ ਦਾ, ਤੁਸੀਂ ਸਾਡੇ ਵਾਸਤੇ ਹਾ ਦਾ ਨਾਰਾ ਤਾਂ ਮਾਰੋ। ਬਹੁਤ ਘੱਟ ਲੋਕ ਆਉਂਦੇ ਨੇ, ਪਰ ਮੈਂ ਅੱਜ ਪੰਜਾਬ ਦੇ ਹਿੰਦੂਆਂ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਹਾਨੂੰ ਲੋੜ ਪਈ ਨਾ, ਅੱਜ ਵੀ ਸਿੱਖ ਆਪਦਾ ਸਿਰ ਵਢਾਉਣੋਂ ਪਿੱਛੇ ਨਹੀਂ ਹਟਣਗੇ।
ਜੀ, ਬਹੁਤ ਬਹੁਤ ਧੰਨਵਾਦ।
Thank you, thank you.